ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰੇ ਵੀਡੀਓ ਦੇਖਣ ਸੁਣਨ ਵਾਲਿਆਂ ਨੂੰ। ਅੱਜ ਆਪਾਂ ਆਪਣੇ ਫਾਰਮ ਹਾਊਸ ਤੇ ਲੱਗੀ ਇੱਕ ਮਲਾਬੇਰੀ ਦੇ ਉੱਤੇ ਪੰਛੀ ਆਪਣੇ ਘਰ ਬਣਾਉਂਦੇ ਹੋਏ ਦਿਖਾ ਰਹੇ ਹਾਂ। ਇਹ ਪੰਛੀ ਨੂੰ ਬੀਜੜਾ ਕਹਿੰਦੇ ਆ। ਇਹ ਪੰਛੀ ਜੂਨ ਜੁਲਾਈ ਚ ਆਉਂਦੇ ਆ। ਮੇਰੇ ਨਾ ਫਾਰਮ ਹਾਊਸ ਤੇ ਖਜੂਰ ਜਾਂ ਦੂਜੀ ਪਾਮ, ਨੇੜੇ ਮੱਕੀ ਹੈ ਗੁਆਂਢੀਆਂ ਦੇ ਲੱਗੀ, ਇਹ ਉਹਨਾਂ ਦੇ ਪੱਤੇ ਛਿੱਲ ਛਿੱਲ ਆਪਦਾ ਘਰ ਬਣਾਉਂਦੇ ਆ। ਇਹ ਜਿਹੜੇ ਬੀਜੜੇ ਆ, ਇਹ ਤਿੰਨ ਤਰ੍ਹਾਂ ਦੇ ਘਰ ਬਣਾਉਂਦੇ ਆ, ਜਿਵੇਂ ਆਪਣੇ ਬੈਠਣ ਲਈ, ਜਿਹਨੂੰ ਆਪਾਂ ਕਹਿੰਦੇ ਨੇ ਦਰਵਾਜ਼ਾ, ਆਏ ਗਏ ਦੇ ਬੈਠਣ ਨੂੰ ਬੈਠਕ, ਤੇ ਆਪਣੇ ਫੈਮਿਲੀ ਲਈ, ਬੱਚਿਆਂ ਲਈ। ਜਿਹੜਾ ਆਪਣੇ ਬੈਠਣ ਵਾਸਤੇ ਆਮ ਬਣਾਉਂਦੇ ਆ, ਉਹ ਛੋਟਾ ਜਿਹਾ ਹੁੰਦਾ, ਉਹਦੇ 'ਚ ਇੱਕ ਸਪੋਰਟ ਲੱਗੀ ਹੁੰਦੀ ਹੈ, ਬਸ ਥੱਲਿਓਂ ਖਾਲੀ ਹੁੰਦਾ ਉਹ। ਉਹਦੇ ਵਿੱਚ ਇਹ ਬੈਠਣ ਵਾਸਤੇ ਮੀਂਹ ਹਨੇਰੀ ਤੋਂ ਸਿਰਫ ਬਣਾਉਂਦੇ ਆ। ਦੂਸਰੀ ਕਿਸਮ ਦਾ ਜਿਹੜਾ ਘਰ ਬਣਾਉਂਦੇ ਆ, ਉਹ ਥੋੜ੍ਹਾ ਜਿਹਾ ਵੱਡਾ ਹੁੰਦਾ, ਥੱਲਿਓਂ ਸਪੋਰਟ ਛੱਡੀ ਹੁੰਦੀ ਆ ਉਹਦੇ, ਉਹਦੇ ਵਿੱਚ ਦੋ ਤਿੰਨ ਇਹ ਪੰਛੀ ਬਹਿ ਜਾਂਦੇ ਆ, ਜਿਹਨੂੰ ਆਪਾਂ ਕਹਿੰਦੇ ਨੇ ਬੈਠਕ ਭਾਈ ਆਏ ਗਏ ਵਾਸਤੇ। ਤੀਸਰੇ ਨੰਬਰ ਤੇ ਫੈਮਿਲੀ ਵਾਸਤੇ, ਬੱਚਿਆਂ ਵਾਸਤੇ ਬਣਾਉਂਦੇ ਆ, ਜਿਹਦਾ ਘੱਟੋ ਘੱਟ ਫੁੱਟ 1.5 ਫੁੱਟ ਥੱਲਿਓਂ ਲੰਬਾਈ ਹੁੰਦੀ ਆ ਉਹਦੀ। ਉਹ ਭੀੜਾ ਹੁੰਦਾ ਉਹਦਾ ਰਸਤਾ ਜਿਹੜਾ ਬਣਾਇਆ ਹੁੰਦਾ, ਵੀ ਦੂਸਰਾ ਕੋਈ ਜਾਨਵਰ ਹਮਲਾ ਨਾ ਕਰੇ, ਬੱਚਿਆਂ ਦੀ ਸੇਫਟੀ ਵਾਸਤੇ। ਤੇ ਇਹ ਬੇਰੀ ਦੇ ਇਸ ਕਰਕੇ ਪਾਉਂਦੇ ਆ ਬੇਰੀ ਦੇ ਉੱਤੇ, ਕਿਉਂ ਬੇਰੀ ਤੇ ਕੰਡੇ ਲੱਗੇ ਹੁੰਦੇ ਆ, ਹੋਰ ਦੂਸਰੇ ਜਿਹੜੇ ਪੰਛੀ ਆ ਉਹ ਇਹਤੇ ਹਮਲਾ ਨਹੀਂ ਕਰਦੇ ਬੱਚਿਆਂ ਤੇ। ਸੰਘਣੀ ਹੁੰਦੀ ਹੈ ਤੇ ਕੰਡੇ ਹੁੰਦੇ ਆ। ਤੋ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਵੀ ਆਪਾਂ ਆਪਣੇ ਘਰਾਂ ਦੇ ਵਿੱਚ ਬੇਰੀਆਂ, ਪੁਰਾਣੇ ਦਰਖਤ ਲਾਈਏ, ਤਾਂ ਜੋ ਇਹ ਪੰਛੀ ਬਚ ਸਕਣ। ਇਹ ਬੀਜੜੇ ਜਿਹੜੇ ਪੰਛੀ ਆ, ਇਹ ਖਤਮ ਹੀ ਹੋ ਰਹੇ ਆ ਬਿਲਕੁਲ ਆਪਣੇ। ਸੋ ਧੰਨਵਾਦ ਜੀ।